ਨਹੀਂ, ਉਸੇ ਪਾਰਟੀ ਦੀ, ਇੱਕੋ ਹੀ ਪਾਰਟੀ ਦੀ ਭਰਤੀ ਹੋ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋ ਰਹੀ ਹੈ, ਕਿਸੇ ਹੋਰ ਨਵੀਂ ਪਾਰਟੀ ਦੀ ਨਹੀਂ ਹੋ ਰਹੀ। ਸੋ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋਊਗੀ, ਠੀਕ ਹੈ। ਪਹਿਲਾਂ ਭਰਤੀ ਮੁਕੰਮਲ ਹੋਣ ਤੋਂ ਬਾਅਦ ਡੈਲੀਗੇਟ ਚੁਣ ਕੇ ਜੋ ਸਾਡੀ ਜਿਹੜੀ ਸੇਵਾ ਲੱਗੀ ਆ, ਉਹਨੂੰ ਅੱਗੇ ਅਸੀਂ ਜੋ ਵੀ ਹੈਗੀ ਆ ਕਾਨੂੰਨੀ ਪ੍ਰਕਿਰਿਆ ਜਾਵਾਂਗੇ, ਜੋ ਵੀ ਹੈਗਾ। ਲੇਕਿਨ ਭਰਤੀ ਹੈ ਵੀ ਜਦੋਂ ਪਾਰਟੀ ਚਾਹੇ, ਜਦੋਂ ਮਰਜ਼ੀ ਇਹ ਲੱਖਾਂ ਮੈਂਬਰਾਂ ਨਾਲ ਜੋੜ ਸਕਦੀ ਆ। ਜਿਹੜੀ ਅੱਜ ਪਾਰਟੀ ਜਿਹੜੀ ਦੇਖੋ, ਉਹਦੇ ਲਈ ਪੰਥ ਦੀਆਂ ਭਾਵਨਾ ਅਨੁਸਾਰ ਫੈਸਲੇ ਲੈਣੇ ਪੈਣਗੇ ਤਾਂ ਜੋ ਸਾਰੀ, ਅਸੀਂ ਤਾਂ ਚਾਹੁੰਦੇ ਵੀ ਪੰਥ ਇਕੱਠਾ ਹੋਵੇ ਤੇ ਸਾਰੇ ਮੈਂਬਰ ਨੇ ਜਿਹੜੇ ਇਹ ਸਾਰੇ ਇੱਕ ਪਲੇਟਫਾਰਮ ਤੇ ਕੰਮ ਕਰਨ। ਸਾਰੇ ਹੀ ਚਾਹੁੰਦੇ ਨੇ, ਕੋਈ ਵੱਖਰਾ ਪਾਰਟੀ ਨਹੀਂ ਕੋਈ ਚਾਹੁੰਦਾ ਹੈਗਾ। ਅਸੀਂ ਇਸੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਚਾਹੁੰਦੇ ਹਾਂ। ਇਹ ਪੰਥ ਦੀਆਂ ਭਾਵਨਾਵਾਂ ਨੇ, ਪੰਥ ਦੀ ਤਰਜਮਾਨੀ ਹੋ ਰਹੀ ਹੈ। ਲਾ ਲਓ ਵੀ ਜੋ ਵੀ ਇਹ ਮੈਂਬਰ ਜੁੜ ਰਹੇ ਨੇ ਤੇ ਸਾਰੇ ਸ਼੍ਰੋਮਣੀ ਅਕਾਲੀ ਦਲ ਨਾਲ ਹੀ ਇਹ ਲੋਕ ਜੁੜਨਾ ਚਾਹੁੰਦੇ ਆ। ਹਾਂ, ਠੀਕ ਹੈ ਕਿ ਉਹ ਲੀਡਰਸ਼ਿਪ ਜੋੜਨਾ ਚਾਹੁੰਦੀ ਜਾਂ ਨਹੀਂ ਚਾਹੁੰਦੀ, ਵੱਖਰੀ ਗੱਲ ਆ। ਨਹੀਂ, ਉਸੇ ਪਾਰਟੀ ਦੀ, ਇੱਕੋ ਹੀ ਪਾਰਟੀ ਦੀ ਭਰਤੀ ਹੋ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋ ਰਹੀ ਹੈ, ਕਿਸੇ ਹੋਰ ਨਵੀਂ ਪਾਰਟੀ ਦੀ ਨਹੀਂ ਹੋ ਰਹੀ। ਸੋ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋਊਗੀ, ਠੀਕ ਹੈ। ਪਹਿਲਾਂ ਭਰਤੀ ਮੁਕੰਮਲ ਹੋਣ ਤੋਂ ਬਾਅਦ ਡੈਲੀਗੇਟ ਚੁਣ ਕੇ ਜੋ ਸਾਡੀ ਜਿਹੜੀ ਸੇਵਾ ਲੱਗੀ ਆ, ਉਹਨੂੰ ਅੱਗੇ ਅਸੀਂ ਜੋ ਵੀ ਹੈਗੀ ਆ ਕਾਨੂੰਨੀ ਪ੍ਰਕਿਰਿਆ ਜਾਵਾਂਗੇ, ਜੋ ਵੀ ਹੈਗਾ। ਲੇਕਿਨ ਭਰਤੀ ਹੈ ਵੀ ਜਦੋਂ ਪਾਰਟੀ ਚਾਹੇ, ਜਦੋਂ ਮਰਜ਼ੀ ਇਹ ਲੱਖਾਂ ਮੈਂਬਰਾਂ ਨਾਲ ਜੋੜ ਸਕਦੀ ਆ। ਜਿਹੜੀ ਅੱਜ ਪਾਰਟੀ ਜਿਹੜੀ ਦੇਖੋ, ਉਹਦੇ ਲਈ ਪੰਥ ਦੀਆਂ ਭਾਵਨਾ ਅਨੁਸਾਰ ਫੈਸਲੇ ਲੈਣੇ ਪੈਣਗੇ ਤਾਂ ਜੋ ਸਾਰੀ, ਅਸੀਂ ਤਾਂ ਚਾਹੁੰਦੇ ਵੀ ਪੰਥ ਇਕੱਠਾ ਹੋਵੇ ਤੇ ਸਾਰੇ ਮੈਂਬਰ ਨੇ ਜਿਹੜੇ ਇਹ ਸਾਰੇ ਇੱਕ ਪਲੇਟਫਾਰਮ ਤੇ ਕੰਮ ਕਰਨ। ਸਾਰੇ ਹੀ ਚਾਹੁੰਦੇ ਨੇ, ਕੋਈ ਵੱਖਰਾ ਪਾਰਟੀ ਨਹੀਂ ਕੋਈ ਚਾਹੁੰਦਾ ਹੈਗਾ। ਅਸੀਂ ਇਸੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਚਾਹੁੰਦੇ ਹਾਂ। ਇਹ ਪੰਥ ਦੀਆਂ ਭਾਵਨਾਵਾਂ ਨੇ, ਪੰਥ ਦੀ ਤਰਜਮਾਨੀ ਹੋ ਰਹੀ ਹੈ। ਲਾ ਲਓ ਵੀ ਜੋ ਵੀ ਇਹ ਮੈਂਬਰ ਜੁੜ ਰਹੇ ਨੇ ਤੇ ਸਾਰੇ ਸ਼੍ਰੋਮਣੀ ਅਕਾਲੀ ਦਲ ਨਾਲ ਹੀ ਇਹ ਲੋਕ ਜੁੜਨਾ ਚਾਹੁੰਦੇ ਆ। ਹਾਂ, ਠੀਕ ਹੈ ਕਿ ਉਹ ਲੀਡਰਸ਼ਿਪ ਜੋੜਨਾ ਚਾਹੁੰਦੀ ਜਾਂ ਨਹੀਂ ਚਾਹੁੰਦੀ, ਵੱਖਰੀ ਗੱਲ ਆ। ਨਹੀਂ, ਉਸੇ ਪਾਰਟੀ ਦੀ, ਇੱਕੋ ਹੀ ਪਾਰਟੀ ਦੀ ਭਰਤੀ ਹੋ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋ ਰਹੀ ਹੈ, ਕਿਸੇ ਹੋਰ ਨਵੀਂ ਪਾਰਟੀ ਦੀ ਨਹੀਂ ਹੋ ਰਹੀ। ਸੋ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋਊਗੀ, ਠੀਕ ਹੈ। ਪਹਿਲਾਂ ਭਰਤੀ ਮੁਕੰਮਲ ਹੋਣ ਤੋਂ ਬਾਅਦ ਡੈਲੀਗੇਟ ਚੁਣ ਕੇ ਜੋ ਸਾਡੀ ਜਿਹੜੀ ਸੇਵਾ ਲੱਗੀ ਆ, ਉਹਨੂੰ ਅੱਗੇ ਅਸੀਂ ਜੋ ਵੀ ਹੈਗੀ ਆ ਕਾਨੂੰਨੀ ਪ੍ਰਕਿਰਿਆ ਜਾਵਾਂਗੇ, ਜੋ ਵੀ ਹੈਗਾ। ਲੇਕਿਨ ਭਰਤੀ ਹੈ ਵੀ ਜਦੋਂ ਪਾਰਟੀ ਚਾਹੇ, ਜਦੋਂ ਮਰਜ਼ੀ ਇਹ ਲੱਖਾਂ ਮੈਂਬਰਾਂ ਨਾਲ ਜੋੜ ਸਕਦੀ ਆ। ਜਿਹੜੀ ਅੱਜ ਪਾਰਟੀ ਜਿਹੜੀ ਦੇਖੋ, ਉਹਦੇ ਲਈ ਪੰਥ ਦੀਆਂ ਭਾਵਨਾ ਅਨੁਸਾਰ ਫੈਸਲੇ ਲੈਣੇ ਪੈਣਗੇ ਤਾਂ ਜੋ ਸਾਰੀ, ਅਸੀਂ ਤਾਂ ਚਾਹੁੰਦੇ ਵੀ ਪੰਥ ਇਕੱਠਾ ਹੋਵੇ ਤੇ ਸਾਰੇ ਮੈਂਬਰ ਨੇ ਜਿਹੜੇ ਇਹ ਸਾਰੇ ਇੱਕ ਪਲੇਟਫਾਰਮ ਤੇ ਕੰਮ ਕਰਨ। ਸਾਰੇ ਹੀ ਚਾਹੁੰਦੇ ਨੇ, ਕੋਈ ਵੱਖਰਾ ਪਾਰਟੀ ਨਹੀਂ ਕੋਈ ਚਾਹੁੰਦਾ ਹੈਗਾ। ਅਸੀਂ ਇਸੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਚਾਹੁੰਦੇ ਹਾਂ। ਇਹ ਪੰਥ ਦੀਆਂ ਭਾਵਨਾਵਾਂ ਨੇ, ਪੰਥ ਦੀ ਤਰਜਮਾਨੀ ਹੋ ਰਹੀ ਹੈ। ਲਾ ਲਓ ਵੀ ਜੋ ਵੀ ਇਹ ਮੈਂਬਰ ਜੁੜ ਰਹੇ ਨੇ ਤੇ ਸਾਰੇ ਸ਼੍ਰੋਮਣੀ ਅਕਾਲੀ ਦਲ ਨਾਲ ਹੀ ਇਹ ਲੋਕ ਜੁੜਨਾ ਚਾਹੁੰਦੇ ਆ। ਹਾਂ, ਠੀਕ ਹੈ ਕਿ ਉਹ ਲੀਡਰਸ਼ਿਪ ਜੋੜਨਾ ਚਾਹੁੰਦੀ ਜਾਂ ਨਹੀਂ ਚਾਹੁੰਦੀ, ਵੱਖਰੀ ਗੱਲ ਆ। ਨਹੀਂ, ਉਸੇ ਪਾਰਟੀ ਦੀ, ਇੱਕੋ ਹੀ ਪਾਰਟੀ ਦੀ ਭਰਤੀ ਹੋ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋ ਰਹੀ ਹੈ, ਕਿਸੇ ਹੋਰ ਨਵੀਂ ਪਾਰਟੀ ਦੀ ਨਹੀਂ ਹੋ ਰਹੀ। ਸੋ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋਊਗੀ, ਠੀਕ ਹੈ। ਪਹਿਲਾਂ ਭਰਤੀ ਮੁਕੰਮਲ ਹੋਣ ਤੋਂ ਬਾਅਦ ਡੈਲੀਗੇਟ ਚੁਣ ਕੇ ਜੋ ਸਾਡੀ ਜਿਹੜੀ ਸੇਵਾ ਲੱਗੀ ਆ, ਉਹਨੂੰ ਅੱਗੇ ਅਸੀਂ ਜੋ ਵੀ ਹੈਗੀ ਆ ਕਾਨੂੰਨੀ ਪ੍ਰਕਿਰਿਆ ਜਾਵਾਂਗੇ, ਜੋ ਵੀ ਹੈਗਾ। ਲੇਕਿਨ ਭਰਤੀ ਹੈ ਵੀ ਜਦੋਂ ਪਾਰਟੀ ਚਾਹੇ, ਜਦੋਂ ਮਰਜ਼ੀ ਇਹ ਲੱਖਾਂ ਮੈਂਬਰਾਂ ਨਾਲ ਜੋੜ ਸਕਦੀ ਆ। ਜਿਹੜੀ ਅੱਜ ਪਾਰਟੀ ਜਿਹੜੀ ਦੇਖੋ, ਉਹਦੇ ਲਈ ਪੰਥ ਦੀਆਂ ਭਾਵਨਾ ਅਨੁਸਾਰ ਫੈਸਲੇ ਲੈਣੇ ਪੈਣਗੇ ਤਾਂ ਜੋ ਸਾਰੀ ਅਸੀਂ ਤਾਂ ਚਾਹੁੰਦੇ ਵੀ ਪੰਥ ਇਕੱਠਾ ਹੋਵੇ ਤੇ ਸਾਰੇ ਮੈਂਬਰ ਨੇ ਜਿਹੜੇ ਇਹ ਸਾਰੇ ਇੱਕ ਪਲੇਟਫਾਰਮ ਤੇ ਕੰਮ ਕਰਨ। ਸਾਰੇ ਹੀ ਚਾਹੁੰਦੇ ਨੇ, ਕੋਈ ਵੱਖਰਾ ਪਾਰਟੀ ਨਹੀਂ ਕੋਈ ਚਾਹੁੰਦਾ ਹੈਗਾ। ਅਸੀਂ ਇਸੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਚਾਹੁੰਦੇ ਹਾਂ। ਇਹ ਪੰਥ ਦੀਆਂ ਭਾਵਨਾਵਾਂ ਨੇ, ਪੰਥ ਦੀ ਤਰਜਮਾਨੀ ਹੋ ਰਹੀ ਹੈ। ਲਾ ਲਓ ਵੀ ਜੋ ਵੀ ਇਹ ਮੈਂਬਰ ਜੁੜ ਰਹੇ ਨੇ ਤੇ ਸਾਰੇ ਸ਼੍ਰੋਮਣੀ ਅਕਾਲੀ ਦਲ ਨਾਲ ਹੀ ਇਹ ਲੋਕ ਜੁੜਨਾ ਚਾਹੁੰਦੇ ਆ। ਹਾਂ, ਠੀਕ ਹੈ ਕਿ ਉਹ ਲੀਡਰਸ਼ਿਪ ਜੋੜਨਾ ਚਾਹੁੰਦੀ ਜਾਂ ਨਹੀਂ ਚਾਹੁੰਦੀ, ਵੱਖਰੀ ਗੱਲ ਆ।